ਇਹ ਹੈਗਾ ਜੀ ਗੁਰਦੁਆਰਾ ਸ਼ਿਕਾਰ ਘਾਟ ਸਹਿਬ। ਕਰੋ ਜੀ ਦਰਸ਼ਨ। ਆਉਣਾ ਜੀ ਬਾਬਾ, ਫੇਰ ਪੜ੍ਹਾਂਗੇ। ਆਉਣਾ ਜੀ, ਮੈਂ ਇਤਿਹਾਸ ਮਾੜਾ ਜਿਹਾ ਹਾਂ।
ਆ ਕੇ ਪੜ੍ਹਦੇ
ਆ ਕੇ ਦੱਸ ਮਾੜਾ ਜਿਹਾ। ਗੁਰਦੁਆਰਾ ਸ਼ਿਕਾਰ ਘਾਟ ਸਹਿਬ ਜੀ।
ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਟਾਈਮ 'ਤੇ ਇੱਕ ਮੁੱਲਾ ਖੱਤਰੀ ਜੋ ਕਿ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਨਾਲ ਕਿ ਰਿਹਾ ਕਰਦਾ ਸੀ, ਅਤੇ ਉਹ ਇੱਕ ਦਿਨ ਜਿਹੜਾ ਕਿ ਗੁਰੂ ਸਾਹਿਬ ਨੂੰ ਕਹਿ ਕੇ ਉੱਥੋਂ ਗੁਰੂ ਸਾਹਿਬ ਕੋਲੋਂ ਚਲਿਆ ਜਾਂਦਾ ਅਤੇ ਜਾ ਕੇ ਉਹ ਬਾਅਦ ਦੇ ਵਿੱਚ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਅਤੇ ਵਾਪਸ ਗੁਰੂ ਸਾਹਿਬ ਕੋਲੇ ਨਹੀਂ ਆਉਂਦਾ। ਉਸ ਤੋਂ ਬਾਅਦ ਗੁਰੂ ਸਾਹਿਬ ਆਪਣਾ ਜਿਹੜਾ ਫੈਸਲਾ ਕਰਦੇ ਆ ਕਿ ਆਪਾਂ ਉਹਨਾਂ ਨੂੰ, ਮੁੱਲੇ ਖੱਤਰੀ ਨੂੰ ਜਾ ਕੇ ਖੁਦ ਹੀ ਲੈ ਕੇ ਆਵਾਂਗੇ, ਜਿਹੜਾ ਕਿ ਸਿਆਲਕੋਟ ਦਾ ਰਹਿਣ ਵਾਲਾ। ਅਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਉਸਦੇ ਘਰ ਜਾਂਦੇ ਆ ਤਾਂ ਉਹ ਭੱਜ ਕੇ ਆਪਣੇ ਘਰ ਲੁਕ ਜਾਂਦਾ। ਅਤੇ ਗੁਰੂ ਸਾਹਿਬ ਨੂੰ ਜਦੋਂ ਬੋਲ ਮਾਰਦੇ ਆ ਗੁਰੂ ਸਾਹਿਬ, ਤਾਂ ਉਹਦੀ ਘਰ ਵਾਲੀ ਕਹਿ ਦਿੰਦੀ ਹੈ, ਮੁੱਲਾ ਸਾਹਿਬ ਤਾਂ ਘਰੇ ਹੈ ਨਹੀਂ। ਜਦੋਂ ਫੇਰ ਗੁਰੂ ਸਾਹਿਬ ਬੋਲ ਮਾਰਦੇ ਆ ਤਾਂ ਫੇਰ ਤੋਂ ਉਹਦੀ ਘਰ ਵਾਲੀ ਕਹਿ ਦਿੰਦੀ ਹੈ, ਮੁੱਲਾ ਜੀ ਤਾਂ ਜਿਹੜੇ ਕਿ ਘਰੇ ਨਹੀਂ ਹੈਗੇ।
ਤੇ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਫਿਰ ਤੀਜੀ ਵਾਰ ਬਚਨ ਕਰਦੇ ਆ, ਮੁੱਲਿਆ ਆ ਜਾ। ਤੇ ਉਸਦੀ ਘਰ ਵਾਲੀ ਫਿਰ ਕਹਿੰਦੀ ਆ, ਗੁਰੂ ਜੀ, ਉਹ ਤਾਂ ਮੁੱਲਾ ਤਾਂ ਇਸ ਟਾਈਮ ਘਰੇ ਨਹੀਂ। ਤੇ ਗੁਰੂ ਸਾਹਿਬ ਦੇ ਫਿਰ ਉਸ ਤੋਂ ਬਾਅਦ ਬਚਨ ਹੋ ਜਾਂਦੇ ਆ, ਮੁੱਲਾ ਫਿਰ ਜੇ ਹੈ ਹੀ ਨਹੀਂ ਤਾਂ ਹੈ ਨਹੀਂ। ਤੇ ਜਿੱਥੇ ਮੁੱਲਾ ਲੁਕਿਆ ਹੁੰਦਾ ਹੈ, ਉੱਥੇ ਹੀ ਉਸਦੇ ਬੈਠੇ ਦੇ ਸੱਪ ਲੜ ਜਾਂਦਾ ਹੈ ਤੇ ਉੱਥੇ ਹੀ ਉਹਦੀ ਮੌਤ ਹੋ ਜਾਂਦੀ ਹੈ। ਉਸ ਦੀ ਬਾਅਦ ਉਹਦੀ ਘਰ ਵਾਲੀ ਜਿਹੜੀ ਗੁਰੂ ਸਾਹਿਬ ਨੂੰ ਬੇਨਤੀ ਕਰਦੀ ਹੈ।
ਕਰੋ ਜੀ ਦਰਸ਼ਨ।
ਤੇ ਗੁਰੂ ਸਾਹਿਬ ਵੀ ਇਹਦਾ ਉਧਾਰ ਕਰੋ ਹੁਣ, ਇਹ ਮਰਨ ਵਾਲਾ ਤਾਂ ਚਲੋ ਮਰ ਗਿਆ। ਤੇ ਗੁਰੂ ਸਾਹਿਬ ਨੇ ਫਿਰ ਜਿਹੜਾ ਕਿ ਬਚਨ ਕੀਤੇ ਕਿ ਅਸੀਂ ਇਸ ਨੂੰ 10ਵੇਂ ਜਾਮੇ ਵਿੱਚ ਆ ਕੇ ਜਿਹੜਾ ਕਿ ਤਾਰਾਂਗੇ। ਤੇ ਜਿਹੜਾ ਇਹ ਗੁਰੂ ਤੋਂ ਜਿਹੜਾ ਕਿ ਲਾਸਟ ਸਮੇਂ ਦੇ ਵਿੱਚ ਬੇਮੁਖ ਹੋ ਗਿਆ ਹੈਗਾ। ਤੇ ਉਸ ਤੋਂ ਬਾਅਦ ਫਿਰ 10ਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੂਲੇ ਖੱਤਰੀ ਸਿਆਲ, ਜਿਹੜਾ ਕਿ ਇੱਥੇ ਸਾਹਾ ਬਣ ਕੇ ਘੁੰਮ ਰਿਹਾ ਸੀ, ਤੇ ਉਸ ਦਾ ਸ਼ਿਕਾਰ ਕਰਕੇ ਤੇ ਉਸ ਦਾ ਜਿਹੜਾ ਕਿ ਉਧਾਰ ਕੀਤਾ ਮੂਲੇ ਖੱਤਰੀ ਦਾ 10ਵੇਂ ਜਾਮੇ ਵਿੱਚ ਆ ਕੇ। ਇਸ ਕਰਕੇ ਗੁਰੂ ਦਾ ਨਾਂ ਗੁਰੂ ਘਾਟ ਸਾਹਿਬ ਪਿਆ ਜੀ।